ਆਜੋ ਮੰਮੀ, ਕਿਵੇਂ ਠੀਕ ਹੋ?
ਹਾਂ ਹਾਂ ਵਧੀਆ। ਹਾਂ ਹਾਂ ਠੀਕ ਹੈ ਠੀਕ ਹੈ। ਅ, ਬਹਿ ਜਾ ਬਹਿ ਜਾ ਬਹਿ ਜਾ, ਮੈਂ ਪਾਣੀ ਲਿਆਉਂਦੀ ਹੈ।
ਬੈਠ ਜਾਓ, ਆਜੋ। ਹਾਂ, ਕੋਈ ਗੱਲ ਨਹੀਂ।
ਆ ਲੈ ਪਾਣੀ, ਆ ਲੈ ਤੇਰੇ।
ਹੋਰ ਮੰਮੀ, ਤੁਸੀਂ ਠੀਕ ਸੀ ਨਾ?
ਹਾਂ ਹਾਂ, ਮੈਂ ਤਾਂ ਠੀਕ ਆ। ਮੇਰੀ ਗੱਲ ਸੁਣ, ਇੱਕ ਮਿੰਟ ਆਈ।
ਆ ਗਈ ਮੰਮੀ, ਚਲੋ ਆ ਗਈ, ਆ ਗਈ, ਆ ਗਈ।
ਆਈ ਆਈ, ਮਾੜੀ ਜਿਹੀ ਗੱਲ ਕਰਨੀ। ਮੇਰੀ ਗੱਲ ਸੁਣ, ਤੇ ਜੇ ਤੂੰ ਰਿਸ਼ਤਾ ਕਰਨਾ ਹੀ ਸੀ, ਵਿਆਹ ਕਰਾਉਣਾ ਹੀ ਸੀ ਕਿਸੇ ਨਾਲ, ਤੇ ਚੱਜ ਦੇ ਮੁੰਡੇ ਨਾਲ ਤਾਂ ਕਰਾਉਂਦੀ, ਕਿਸੇ ਤਗੜੇ ਘਰ ਚ ਕਰਾਉਂਦੀ। ਉਹ ਵੇਖ ਲੈ, ਐਂ ਲੱਗਦਾ ਹੈ, ਉਹਦੇ ਕੱਪੜੇ ਵੇਖ ਵੀ ਜਿਵੇਂ ਕਿਸੇ ਦੇ ਨਾਲ ਸਾਂਝੀ ਲਈ ਫਿਰਦੀ ਹੈ, ਨੌਕਰ ਹੁੰਦਾ ਕਈਆਂ ਘਰਾਂ ਦਾ।
ਮੰਮੀ, ਮੈਂ ਆਪਣੀ ਪਸੰਦ ਨਾਲ ਵਿਆਹ ਕਰਵਾਇਆ ਹੈ। ਮੁੰਡਾ ਠੀਕ ਤਾਂ ਹੈਗਾ ਹੈ, ਕੀ ਕਮੀ ਹੈ ਉਹਦੇ 'ਚ?
ਕਮੀ ਉਹ ਚ ਹੈ ਵੀ ਕੀ ਹੈ ਚੱਜ ਦਾ, ਮੈਨੂੰ ਇਹ ਵੀ ਦੱਸ ਦੇ। ਉਹ ਚ ਕਮੀਆਂ ਹੀ ਕਮੀਆਂ ਨੇ। ਜੇ ਮੇਰੀ ਮਰਜ਼ੀ ਨਾਲ ਕਰਾਂਦੀ ਨਾ, ਅੱਜ ਰਾਜ ਕਰਦੀ ਤੂੰ।
ਮੰਮੀ, ਤੁਹਾਨੂੰ ਇਸ ਗੱਲ ਦਾ ਪਤਾ ਹੈ?
ਹੁਣ ਕੀ ਹੋ ਗਿਆ?
ਅ, ਕੁਛ ਨਹੀਂ ਮੰਮੀ, ਮੈਂ ਚੱਲਦੀ ਹਾਂ। ਦੀਪਕ, ਕਿੱਥੇ ਜਾ ਰਹੇ ਹੋ ਤੁਸੀਂ?
ਹਾਂ ਡਿੰਪਲ, ਮੈਂ ਘਰੇ ਜਾ ਰਿਹਾ।
ਮੈਂ ਵੀ ਤੁਹਾਡੇ ਨਾਲ ਜਾਊਂਗੀ।
ਨਹੀਂ, ਤੂੰ ਐ ਕਰ, ਤੂੰ ਰਹਿ ਲੈ ਮੰਮੀ ਕੋਲ, ਫੇਰ ਆ ਜੀ।
ਕਿਉਂ ਤੂੰ ਰਹਿੰਦੀ ਨਹੀਂ? ਦੋ ਚਾਰ ਦਿਨ ਰਹਿ ਮੇਰੇ ਨਾਲ।
ਨਹੀਂ ਮੰਮੀ, ਨਹੀਂ ਮੰਮੀ, ਮੈਂ ਦੋ ਚਾਰ ਦਿਨ ਇੱਥੇ ਨਹੀਂ ਰਹਿਣਾ। ਮੇਰਾ ਘਰ ਇਹਨਾਂ ਨਾਲ ਹੀ ਸੋਹਣਾ ਲੱਗਦਾ ਆ। ਔਰ ਤੁਸੀਂ ਮੈਨੂੰ ਕੀ ਕਹਿ ਰਹੇ ਸੀਗੇ ਕਿ ਇਹ ਗਰੀਬ ਘਰ ਦਾ ਆ, ਗਰੀਬ ਹੈ। ਅੱਜ ਤੁਸੀਂ ਬਿਮਾਰ ਸੀਗੇ ਨਾ, ਤੇ ਇਸ ਗੱਲ ਦਾ ਮੈਨੂੰ ਪਤਾ ਵੀ ਨਹੀਂ ਸੀ। ਇਹਨਾਂ ਨੇ ਮੈਨੂੰ ਦੱਸਿਆ ਕਿ ਤੇਰੀ ਮੰਮੀ ਬਹੁਤ ਬਿਮਾਰ ਆ। ਔਰ ਤੁਹਾਨੂੰ ਇਹ ਪਤਾ ਆ, ਆਪਦਾ ਕੰਮ ਛੱਡ ਕੇ ਇਹ ਮੈਨੂੰ ਇੱਥੇ ਲੈ ਕੇ ਆਏ ਤਾਂ ਕਿ ਮੈਂ ਤੁਹਾਡਾ ਹਾਲ ਚਾਲ ਪੁੱਛ ਸਕਾਂ। ਔਰ ਤੁਸੀਂ ਤੁਸੀਂ ਮੈਨੂੰ ਅੱਜ ਇੰਨੀਆਂ ਗੱਲਾਂ ਸੁਣਾਤੀਆਂ। ਮੰਮੀ, ਧੀ ਭਾਵੇਂ ਅਮੀਰ ਘਰ 'ਚ ਹੋਵੇ ਭਾਵੇਂ ਗਰੀਬ ਘਰ 'ਚ, ਤੁਹਾਨੂੰ ਸਕੂਨ ਮਿਲਣਾ ਚਾਹੀਦਾ ਹੈ, ਉਹਨੂੰ ਖੁਸ਼ੀ ਮਿਲਣੀ ਚਾਹੀਦੀ ਹੈ। ਤੇ ਜੇ ਅੱਜ ਇਹਨਾਂ ਨੇ ਇਦਾਂ ਦੇ ਕੱਪੜੇ ਪਾਏ ਨੇ ਤਾਂ ਕੀ ਹੋ ਗਿਆ? ਤੁਸੀਂ ਆਪਦੀ ਧੀ ਵੱਲ ਤਾਂ ਦੇਖੋ, ਉਹ ਆਪਦਾ ਘੱਟ ਖਿਆਲ ਰੱਖਦਾ ਆ, ਮੇਰਾ ਜ਼ਿਆਦਾ ਖਿਆਲ ਰੱਖਦਾ ਆ। ਮੈਨੂੰ ਪਤਾ ਆ ਵੀ ਮੇਰੇ ਦੁੱਖ ਸੁੱਖ ਦੇ ਵਿੱਚ ਮੇਰੇ ਨਾਲ ਕਿੰਨਾ ਖੜਦਾ ਆ।
ਮੰਮੀ, ਨਹੀਂ, ਮੈਨੂੰ ਤੁਹਾਡੇ ਉਹ ਰਿਸ਼ਤੇ ਨਹੀਂ ਚਾਹੀਦੇ। ਜੇ ਮੈਂ ਆਪਣੀ ਮਰਜ਼ੀ ਨਾਲ ਵਿਆਹ ਕਰਾਇਆ ਨਾ, ਤਾਂ ਮੈਂ ਬਹੁਤ ਕੁਝ ਦੇਖਿਆ ਕਿ ਇਨਸਾਨ ਮੈਨੂੰ ਸਾਰੀ ਉਮਰ ਖੁਸ਼ ਰੱਖੂਗਾ, ਔਰ ਮੈਂ ਤੁਹਾਡੇ ਕੋਲ ਹੀ ਰਹਿਣਾ ਚਾਹੁੰਦੀ। ਚਲੋ ਜੀ।
ਡਿੰਪਲ, ਮੇਰੀ ਗੱਲ ਤਾਂ ਸੁਣ।
ਨਹੀਂ ਮੰਮੀ, ਚਲੋ ਜੀ।
ਮੇਰੀ ਗੱਲ ਤਾਂ ਸੁਣ ਪੁੱਤ। ਸਹੀ ਕਹਿੰਦੀ ਮੇਰੀ ਧੀ, ਗਰੀਬ ਹੋਏ ਚਾਹੇ ਅਮੀਰ ਹੋਏ, ਪਰ ਧੀ ਸੁਖੀ ਹੋਣੀ ਚਾਹੀਦੀ ਹੈ। ਪਰ ਜੇ ਇਹੀ ਅੱਜ ਅਮੀਰ ਘਰ ਚ ਵਿਆਹੀ ਹੁੰਦੀ ਤੇ ਉੱਥੇ ਕੁੱਟਦਾ ਮਾਰਦਾ ਪ੍ਰਾਹੁਣਾ, ਮੇਰੀ ਧੀ ਭਾਵੇਂ ਸੁਖੀ ਨਾ ਰਹਿੰਦੀ।